ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਸ਼ਬਦ ਕਰਾਂਗੇ ਜੀ ਕਲਾਸੀਕਲ ਰਾਗ ਦੇ ਵਿੱਚ ਰਾਗ ਬਸੰਤ ਕਰਾਂਗੇ ਜੀ, ਜਿਸ ਦਾ ਥਾਟ ਪੂਰਬੀ ਹੈ, ਵਾਦੀ ਸਾ ਹੈ, ਸੰਵਾਦੀ ਮਾ ਹੈ। ਜਾਤੀ ਇਸ ਦੀ ਔੜਬ ਸੰਪੂਰਨ ਰਹੇਗੀ ਜੀ। ਵਰਜਿਤ ਸਵਰ ਇਸ ਦੇ ਵਿੱਚ ਅਰੋਹ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤਾਂ ਰੇ ਅਤੇ ਪਾ ਨਹੀਂ ਲਗਾਉਣਾ ਅਤੇ ਸਮਾਂ ਇਸ ਦਾ ਰਾਤ ਦਾ ਆਖਰੀ ਪਹਿਰ ਹੁੰਦਾ ਹੈ ਜੀ। ਆਓ ਜੀ ਤੁਹਾਨੂੰ ਅਰੋਹ ਤੇ ਅਵਰੋਹ ਤੇ ਪਕੜ ਕਰਕੇ ਦਿਖਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਸ਼ਬਦ ਸਿਖਾਵਾਂਗੇ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਕੋਈ ਵੀ ਅਪਲੋਡ ਕੀਤੀ ਹੋਈ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ ਜੀ। ਆਓ ਜੀ ਆਪਾਂ ਅਰੋਹ ਅਵਰੋਹ ਪਕੜ ਦੇਖਦੇ ਹਾਂ। ਸਾ ਗਾ ਮਾ ਧਾ ਨੀ ਸਾ। ਰੇ ਅਤੇ ਪਾ, ਰੇ ਅਤੇ ਪਾ ਆਪਾਂ ਨੇ ਵਰਜਿਤ ਕਰ ਦਿੱਤਾ ਹੈ। ਸਾ ਗਾ ਮਾ ਤੀਬਰ ਹੈ, ਧਾ ਕੋਮਲ ਹੈ। ਸਾ ਗਾ ਮਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਮਾ ਧਾ ਮਾ ਗਾ ਰੇ ਸਾ। ਸਾ ਮਾ ਮਾ ਗਾ ਰੇ ਸਾ। ਹਾਂਜੀ, ਇਹ ਆਪਾਂ ਨੇ ਅਰੋਹ ਤੇ ਅਵਰੋਹ ਕਰੀ ਹੈ। ਆਓ ਜੀ ਆਪਾਂ ਪਕੜ ਦੇਖਦੇ ਹਾਂ। ਮਾ ਧਾ ਰੇ ਸਾ ਰੇ ਨੀ ਧਾ ਪਾ ਮਾ ਗਾ। ਇਹ ਜੀ ਇਸ ਦੀ ਪਕੜ ਹੈ। ਆਓ ਜੀ ਆਪਾਂ ਹੁਣ ਸ਼ਬਦ ਕਰਾਂਗੇ ਜੀ ਮੌਲੀ ਧਰਤੀ ਮੌਲਿਆ ਆਕਾਸ਼। ਤਾਲ ਇਹਦੇ ਵਿੱਚ ਤਿੰਨ ਤਾਲ ਰਹੇਗੀ ਜੀ।
ਮੌਲੀ ਧਰਤੀ ਮੌਲੇ ਆਕਾਸ, ਮੌਲੀ ਧਰਤੀ ਮੌਲੇ ਆਕਾਸ, ਕਾਟੀ ਕਾਟੀ ਮੌਲਿਆ ਆਤਮ ਪਰਗਾਸ, ਕਾਟੀ ਕਾਟੀ ਮੌਲਿਆ ਆਤਮ ਪਰਗਾਸ, ਮੌਲੀ ਧਰਤੀ ਮੌਲੇ ਆਕਾਸ, ਮੌਲੀ ਧਰਤੀ ਮੌਲੇ ਆਕਾਸ। ਰਾਜਾ ਰਾਮੇ ਮੌਲਿਆ ਅੰਨਤ ਪਾਏ, ਰਾਜਾ ਰਾਮੇ ਮੌਲਿਆ ਅੰਨਤ ਪਾਏ, ਜਹ ਦੇਖੂੰ ਤਹ ਰਹਿਆ ਸਮਾਏ। ਜਹ ਦੇਖੂੰ ਤਹ ਰਹਿਆ ਸਮਾਏ, ਜਹ ਦੇਖੂੰ ਤਹ ਰਹਿਆ ਸਮਾਏ, ਜਹ ਦੇਖੂੰ ਤਹ ਰਹਿਆ ਸਮਾਏ। ਮੌਲੀ ਧਰਤੀ ਮੌਲੇ ਆਕਾਸ, ਮੌਲੀ ਧਰਤੀ ਮੌਲੇ ਆਕਾਸ। ਦੁਤੀਆ ਮੌਲੇ ਚਾਰ ਬੇਦੇ, ਦੁਤੀਆ ਮੌਲੇ ਚਾਰ ਬੇਦੇ, ਸਿਮਰਤ ਮੌਲੀ ਸਿਉ ਕਤੀਬੇ, ਸਿਮਰਤ ਮੌਲੇ ਸਿਉ ਕਤੀਬੇ, ਸਿਮਰਤ ਮੌਲੀ ਸਿਉ ਕਤੀਬੇ, ਸਿਮਰਤ ਮੌਲੀ ਸਿਉ ਕਤੀਬੇ, ਮੌਲੀ ਧਰਤੀ ਮੌਲੇ ਆਕਾਸ, ਮੌਲੀ ਧਰਤੀ ਮੌਲੇ ਆਕਾਸ।
ਸ਼ੰਕਰੀ ਮੌਲਿਓ ਜੋਗੀ ਧਿਆਨੇ, ਸ਼ੰਕਰੀ ਮੌਲਿਓ ਜੋਗੀ ਧਿਆਨੇ, ਕਬੀਰ ਕੋ ਸੁਆਮੀ ਸਭੇ ਸਮਾਨੇ, ਕਬੀਰ ਕੋ ਸੁਆਮੀ ਸਭੇ ਸਮਾਨੇ, ਕਬੀਰ ਕੋ ਸੁਆਮੀ ਸਭੇ ਸਮਾਨੇ, ਕਬੀਰ ਕੋ ਸੁਆਮੀ ਸਭੇ ਸਮਾਨੇ। ਮੌਲੀ ਧਰਤੀ ਮੌਲੀ ਆਕਾਸ਼, ਮੌਲੀ ਧਰਤੀ ਮੌਲੀ ਆਕਾਸ਼, ਘਟ ਘਟ ਮੌਲਿਆ ਆਤਮ ਪਰਗਾਸੇ, ਘਟ ਘਟ ਮੌਲਿਆ ਆਤਮ ਪਰਗਾਸੇ। ਮੌਲੀ ਧਰਤੀ ਮੌਲੀ ਆਕਾਸ਼, ਮੌਲੀ ਧਰਤੀ ਮੌਲੀ ਆਕਾਸ਼, ਮੌਲੀ ਧਰਤੀ ਮੌਲੀ ਧਰਤੀ ਮੌਲੀ ਧਰਤੀ ਮੌਲੀ ਆਕਾਸ਼। ਹਾਂਜੀ, ਇੱਦਾਂ ਤੁਸੀਂ ਇਹ ਸ਼ਬਦ ਕੰਪਲੀਟ ਕਰ ਲੈਣਾ ਹੈ ਜੀ। ਆਓ ਜੀ, ਆਪਾਂ ਹੌਲੀ ਹੌਲੀ ਸਿੱਖਦੇ ਹਾਂ। ਇਸ ਦੀ ਨੋਟੇਸ਼ਨ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਲਿੰਕ ਕਰ ਦਿੱਤੀ ਜਾਵੇਗੀ ਜੀ, ਉੱਥੋਂ ਤੁਸੀਂ ਚੈੱਕ ਆਊਟ ਕਰ ਸਕਦੇ ਹੋ, ਤੁਹਾਨੂੰ ਨੋਟੇਸ਼ਨ ਉੱਥੇ ਮਿਲ ਜਾਵੇਗੀ ਜੀ। ਧਿਆਨ ਨਾਲ ਵੇਖਿਓ ਜੀ, ਇਹਦੇ ਵਿੱਚ ਧਾ ਕੋਮਲ ਲੱਗ ਰਿਹਾ ਹੈ, ਮਾ ਤੀਵਰ ਲੱਗ ਰਿਹਾ ਹੈ ਤੇ ਰੇ ਕੋਮਲ ਲੱਗ ਰਿਹਾ ਹੈ ਜੀ। ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼, ਘਟ ਘਟ ਮੌਲਿਆ, ਘਟ ਘਟ ਮੌਲਿਆ ਆਤਮ ਪਰਗਾਸੇ, ਘਟ ਘਟ ਮੌਲਿਆ ਆਤਮ ਪਰਗਾਸੇ। ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼, ਅੱਗੇ ਅੰਤਰਾ ਦੇਖੋ ਜੀ।
ਰਾਜਾ ਰਾਮੇ ਮੌਲਿਆ ਅੰਨ ਤੇ ਪਾਏ, ਰਾਜਾ ਰਾਮੇ ਮੌਲਿਆ ਅੰਨ ਤੇ ਪਾਏ, ਜਹ ਦੇਖੋ ਤਹ ਰਹਿਆ ਸਮਾਏ, ਜਹ ਦੇਖੋ ਤਹ ਰਹਿਆ ਸਮਾਏ, ਜਹ ਦੇਖੋ ਤਹ ਰਹਿਆ ਸਮਾਏ, ਜਹ ਦੇਖੋ ਤਹ ਰਹਿਆ ਸਮਾਏ। ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼।
ਹਾਂਜੀ, ਇੱਦਾਂ ਤੁਸੀਂ ਇਹ ਸਾਰਾ ਸ਼ਬਦ ਕਰ ਲੈਣਾ ਹੈ ਜੀ। ਬਾਕੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਵੈਸਾ ਡਿਸਕ੍ਰਿਪਸ਼ਨ ਵਿੱਚ ਨੋਟੇਸ਼ਨ ਦਿੱਤੀ ਹੋਏਗੀ, ਤੁਸੀਂ ਨੋਟੇਸ਼ਨ ਨਾਲ ਚੰਗੀ ਤਰੀਕੇ ਨਾਲ ਕਰ ਸਕਦੇ ਹੋ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਹੋਵੇ ਲਾਈਕ ਕਰ ਦਿਓ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ ਜੀ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਕਿਉਂਕਿ ਹੁਣ ਅੱਗੇ ਅੱਗੇ ਬਸੰਤ ਆ ਰਿਹਾ ਹੈ ਅਤੇ ਗੁਰੂ ਘਰਾਂ ਵਿੱਚ ਬਸੰਤ ਰਾਗ ਜ਼ਿਆਦਾ ਪੜ੍ਹੇ ਜਾਣਗੇ, ਇਸ ਕਰਕੇ ਇੱਕ ਦੋ ਹੋਰ ਵੀਡੀਓ ਬਸੰਤ ਰਾਗ ਦੀ ਹੀ ਪੇਸ਼ ਕਰਾਂਗੇ ਜੀ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਨੋਟੇਸ਼ਨ ਮਿਲ ਜਾਵੇਗੀ। ਕਿਸੇ ਨੇ ਵੀ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਥੰਬਨੇਲ ਵਿੱਚ ਨੰਬਰ ਦਿੱਤਾ ਹੋਇਆ, ਆਪ ਸੰਪਰਕ ਕਰ ਸਕਦੇ ਹੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਇਸੇ ਤਰੀਕੇ ਨਾਲ ਹੋਰ ਵੀ ਲੈਸਨ ਲੈ ਕੇ ਹਾਜ਼ਰ ਹੋਵਾਂਗੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।